ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਅੱਜ ਸ਼੍ਰੋਮਣੀ ਕਮੇਟੀ ਦੀ ਅੰਤਰਿੰਗ ਕਮੇਟੀ ਜਿਹੜੀ ਹੈ, ਉਸ ਦੀ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਰੱਖੀ ਹੋਈ ਸੀ। ਜਥੇਦਾਰ ਸਾਹਿਬਾਨ ਨੂੰ ਲਾਹੁਣ ਤੋਂ ਬਾਅਦ ਤੇ ਅਕਾਲ ਤਖਤ ਸਾਹਿਬ ਦੇ ਨਵੇਂ ਜਥੇਦਾਰ ਨੂੰ ਨਿਯੁਕਤ ਕਰਨ ਤੋਂ ਬਾਅਦ ਇਹ ਉਹਨਾਂ ਦੀ ਪਹਿਲੀ ਮੀਟਿੰਗ ਸੀ। ਵੱਖ-ਵੱਖ ਤਰ੍ਹਾਂ ਦੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਇਸ ਮੀਟਿੰਗ ਦੇ ਵਿੱਚ ਕੀ ਫੈਸਲੇ ਹੋ ਸਕਦੇ ਨੇ। ਸੋਸ਼ਲ ਮੀਡੀਆ ਤੇ ਬਹੁਤ ਸਿੱਖ ਬੁੱਧੀਜੀਵੀ ਇਸ ਗੱਲ ਦੀ ਉਮੀਦ ਕਰ ਰਹੇ ਸੀ ਕਿ ਸ਼ਾਇਦ ਇਹਨਾਂ ਕਮੇਟੀ ਦੇ ਮੈਂਬਰਾਂ ਦਾ ਜ਼ਮੀਰ ਜਾਗੇਗਾ ਤੇ ਉਹ ਨਵੇਂ ਜਥੇਦਾਰਾਂ ਨੂੰ ਲਾਉਣ ਦਾ ਜਿਹੜਾ ਫੈਸਲਾ ਹੋਇਆ ਹੈ, ਉਸ ਤੋਂ ਵਾਪਸ ਕਦਮ ਖਿੱਚਣਗੇ ਤੇ ਪੁਰਾਣੇ ਜਿਹੜੇ ਜਥੇਦਾਰ ਨੇ, ਉਹਨਾਂ ਦੀ ਮੁੜ ਬਹਾਲੀ ਵੱਲ ਕਦਮ ਵਧਾਉਣਗੇ, ਪਰ ਅਜਿਹਾ ਨਹੀਂ ਹੋਇਆ। ਇਹ ਜ਼ਮੀਰਾਂ ਸ਼ਾਇਦ ਪੂਰੀ ਤਰੀਕੇ ਨਾਲ ਮਰ ਚੁੱਕੀਆਂ ਨੇ, ਦੁਬਾਰਾ ਇਹਨਾਂ ਦੇ ਵਿੱਚ ਜਾਗਣ ਦੀ ਕੋਈ ਉਮੀਦ ਜਿਹੜੀ ਹੈ ਬਾਕੀ ਨਹੀਂ ਰਹਿ ਗਈ। ਜੋ ਇਸ ਮੀਟਿੰਗ ਦੇ ਵਿੱਚ ਫੈਸਲਾ ਹੋਇਆ, ਉਹ ਇਹ ਹੋਇਆ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਜੋ ਅਸਤੀਫਾ ਦਿੱਤਾ ਹੋਇਆ ਸੀ ਆਪਣੀ sgpc ਦੀ ਪ੍ਰਧਾਨਗੀ ਤੋਂ, ਉਸ ਦੇ ਉੱਪਰ ਫੈਸਲਾ ਲਿਆ ਗਿਆ ਹੈ। ਉਸ ਅਸਤੀਫੇ ਨੂੰ ਕਮੇਟੀ ਨੇ ਨਾਮਨਜ਼ੂਰ ਕਰ ਦਿੱਤਾ ਹੈ। ਕਮੇਟੀ ਨੇ ਅਸਤੀਫਾ ਨਾ ਮਨਜ਼ੂਰ ਕਰਨ ਤੋਂ ਬਾਅਦ ਇਹ ਫੈਸਲਾ ਲਿਆ ਕਿ ਸਾਰੀ ਕਮੇਟੀ ਜਿਹੜੀ ਹੈ ਉਹ ਇਕੱਠੀ ਹੋ ਕੇ ਜਥੇਦਾਰ ਧਾਮੀ ਦੇ ਘਰੇ ਜਾਣਗੇ ਤੇ ਘਰ ਜਾ ਕੇ ਉਹ ਬੇਨਤੀ ਕਰਨਗੇ ਕਿ ਜਥੇਦਾਰ ਧਾਮੀ ਜਿਹੜੇ ਨੇ, ਐਡਵੋਕੇਟ ਧਾਮੀ ਜਿਹੜੇ ਨੇ, ਉਹ ਆਪਣੀਆਂ ਸੇਵਾਵਾਂ ਜਾਰੀ ਰੱਖਣ, ਮਤਲਬ ਉਹ ਮੁੜ ਆ ਕੇ sgpc ਦੀ ਪ੍ਰਧਾਨਗੀ ਜਿਹੜੀ ਹੈ ਉਹ ਸੰਭਾਲ ਲੈਣ, ਉਸੇ ਤਰੀਕੇ ਨਾਲ ਉਹ ਕੰਮ ਕਰਦੇ ਰਹਿਣ। ਹੁਣ ਹੋਰ ਜੋ ਗੱਲਾਂ ਹੋਈਆਂ, ਉਹਨਾਂ ਨੇ ਇਹ ਕਿਹਾ ਕਿ ਜੀ ਜੋ ਨਵੇਂ ਜਥੇਦਾਰ ਸਾਹਿਬਾਨ ਨੇ ਗੜਗੱਜ ਸਾਹਿਬ, ਉਹਨਾਂ ਵੱਲੋਂ ਜੋ ਸੰਦੇਸ਼ ਦਿੱਤਾ ਗਿਆ ਹੈ ਕਿ ਧਰਮ ਪ੍ਰਚਾਰ ਦੀ ਲਹਿਰ ਸ਼ੁਰੂ ਕਰਨੀ ਹੈ, ਉਸ ਦੇ ਉੱਤੇ ਵਿਚਾਰਾਂ ਹੋਈਆਂ, ਕਦੋਂ ਕਰਨੀ ਹੈ, ਕਿਵੇਂ ਸ਼ੁਰੂ ਕਰਨੀ ਹੈ, ਬਹੁਤ ਵੱਡੇ ਤਰੀਕੇ ਨਾਲ ਧਰਮ ਪ੍ਰਚਾਰ ਦੀ ਮੁਹਿੰਮ ਜਿਹੜੀ ਹੈ ਉਹ ਛੇੜੀ ਜਾਏਗੀ, ਇਸ ਤਰ੍ਹਾਂ ਦੀਆਂ ਗੱਲਾਂ ਵੀ ਹੋਈਆਂ। ਤੇ ਦੂਸਰਾ ਜਿਹੜਾ ਉਹਨਾਂ ਨੇ ਨਵੀਂ ਸਿੱਖਿਆ ਨੀਤੀ ਦੇ ਉੱਪਰ ਪੜਚੋਲ ਕਰਨ ਲਈ ਇੱਕ ਕਮੇਟੀ ਬਣਾਉਣ ਨੂੰ ਕਿਹਾ ਸੀ, ਉਸ ਦੇ ਉੱਪਰ ਵੀ ਵਿਚਾਰ ਹੋਈ। ਇਹ ਮੁੱਦਿਆਂ ਦੇ ਉੱਤੇ ਇਸ ਕਮੇਟੀ ਦੀ ਮੀਟਿੰਗ ਦੇ ਵਿੱਚ ਚਰਚਾ ਹੋਈ, ਲੇਕਿਨ ਜਥੇਦਾਰ ਸਾਹਿਬਾਨ ਦਾ ਜਿਹੜਾ ਮੁੱਦਾ ਸੀ ਉਸ ਦੇ ਉੱਪਰ ਕੋਈ ਵੀ ਗੱਲ ਨਹੀਂ ਕੀਤੀ ਗਈ, ਉਸ ਦਾ ਜ਼ਿਕਰ ਤੱਕ ਨਹੀਂ ਹੋਇਆ ਕਿ ਉਹ ਜਿਹੜੇ ਹਟਾਉਣ ਦੇ ਫੈਸਲੇ ਨੇ ਜਾਂ ਮਤੇ ਨੇ ਉਹਨਾਂ ਨੂੰ ਪ੍ਰਵਾਨਗੀ ਦੇਣੀ ਹੈ ਜਾਂ ਨਹੀਂ ਦੇਣੀ ਹੈ, ਉਹਨਾਂ ਦੀ ਅਗਲੀ ਮੀਟਿੰਗ ਦੇ ਵਿੱਚ ਪੁਸ਼ਟੀ ਕਰਨੀ ਹੁੰਦੀ ਹੈ, ਉਸ ਬਾਰੇ ਕੋਈ ਜ਼ਿਕਰ ਨਹੀਂ ਕੀਤਾ ਗਿਆ ਕਿ ਉਹ ਉਹਦੇ ਬਾਰੇ ਕੋਈ ਗੱਲਬਾਤ ਵੀ ਹੋਈ, ਪੁਸ਼ਟੀ ਹੋਣੀ ਜਾਂ ਨਾ ਹੋਣੀ ਤਾਂ ਬਹੁਤ ਦੂਰ ਦੀ ਗੱਲ ਹੈ। ਸੋ ਅਹਿਮ ਗੱਲਾਂ ਇਹ ਸੀ ਕਿ ਧਾਮੀ ਸਾਹਿਬ ਦਾ ਅਸਤੀਫਾ ਨਾਮਨਜ਼ੂਰ ਹੋ ਗਿਆ ਤੇ ਸਾਰੀ ਕਮੇਟੀ ਜਿਹੜੀ ਹੈ ਉਹ ਸਾਂਝੇ ਤੌਰ ਤੇ ਉਹਨਾਂ ਦੇ ਘਰ ਗਈ ਹੈ ਉਹਨਾਂ ਨੂੰ ਬੇਨਤੀ ਕਰਨ। ਜਿਸ ਤਰ੍ਹਾਂ ਦੇ ਬਿਆਨ ਉਹਨਾਂ ਕਮੇਟੀ ਮੈਂਬਰਾਂ ਵੱਲੋਂ ਦਿੱਤੇ ਜਾ ਰਹੇ ਸੀ ਕਿ ਅਸੀਂ ਸਾਰੇ ਅਰਦਾਸ ਕਰਕੇ ਤੁਰੇ ਹਾਂ ਤੇ ਧਾਮੀ ਸਾਹਿਬ ਜਿਹੜੇ ਨੇ ਉਹ ਸਾਨੂੰ ਹੁਣ ਮਨ੍ਹਾ ਨਹੀਂ ਕਰ ਸਕਦੇ, ਉਹਨਾਂ ਨੂੰ ਸਾਡੀ ਗੱਲ ਮੰਨਣੀ ਪਏਗੀ, ਇਸ ਤਰ੍ਹਾਂ ਦੀਆਂ ਜਿਹੜੇ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ, ਉਸ ਤੋਂ ਇਹ ਲੱਗਦਾ ਹੈ ਕਿ ਵਾਕਿਆ ਹੀ ਧਾਮੀ ਸਾਹਿਬ ਜਿਹੜੇ ਨੇ ਉਹ ਜਲਦ ਹੀ ਆਪਣੇ ਅਹੁਦੇ ਉੱਤੇ ਵਾਪਸ ਆ ਜਾਣਗੇ। ਹੁਣ ਇਸ ਤੋਂ ਪਹਿਲਾਂ ਕਈ ਲੀਡਰ, ਇਸ ਕਮੇਟੀ ਦੇ ਮੈਂਬਰ ਵੀ ਜਿਹੜੇ ਨੇ, ਉਹ ਉਹਨਾਂ ਦੇ ਘਰ ਜਾ ਕੇ ਬੇਨਤੀ ਕਰ ਚੁੱਕੇ ਨੇ। ਇੱਥੋਂ ਤੱਕ ਕਿ ਗਿਆਨੀ ਰਘਬੀਰ ਸਿੰਘ ਜਦੋਂ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਜਥੇਦਾਰ ਹੁੰਦਿਆਂ ਵੀ ਧਾਮੀ ਦੇ ਘਰ ਜਾ ਕੇ ਉਹਨਾਂ ਨੂੰ ਆਪਣਾ ਅਸਤੀਫਾ ਵਾਪਸ ਲੈਣ ਦੇ ਲਈ ਬੇਨਤੀ ਕਰ ਚੁੱਕੇ ਨੇ। ਬਿਕਰਮ ਮਜੀਠੀਆ ਵੀ ਉਚੇਚੇ ਤੌਰ ਤੇ ਉਹਨਾਂ ਦੇ ਘਰ ਜਾ ਕੇ ਇਹੀ ਗੱਲਾਂ ਉਹਨਾਂ ਨਾਲ ਕਰ ਚੁੱਕੇ ਨੇ, ਪਰ ਵਾਰ-ਵਾਰ ਹਰਜਿੰਦਰ ਸਿੰਘ ਧਾਮੀ ਵੱਲੋਂ ਇਹੀ ਕਿਹਾ ਗਿਆ ਕਿ ਮੈਂ ਫੈਸਲਾ ਜਿਹੜਾ ਹੈ ਵਾਪਸ ਨਹੀਂ ਲੈ ਸਕਦਾ, ਮੈਂ ਆਪਣਾ ਫੈਸਲਾ ਕਰ ਲਿਆ ਹੈ, ਮੈਂ ਆਪਣਾ ਮਨ ਬਣਾ ਚੁੱਕਿਆ। ਲੇਕਿਨ ਅੱਜ ਦਾ ਜੋ ਕੁਝ ਹੋਇਆ ਹੈ ਘਟਨਾਕ੍ਰਮ, ਉਸ ਤੋਂ ਇਹ ਲੱਗਦਾ ਹੈ ਕਿ ਧਾਮੀ ਸਾਹਿਬ ਜਿਹੜੇ ਨੇ ਉਹ ਵਾਪਸ ਆਉਣ ਦੇ ਲਈ ਤਿਆਰ ਨੇ, ਤਿਆਰ ਹੋ ਚੁੱਕੇ ਨੇ, ਉਹਨਾਂ ਨਾਲ ਗੱਲ ਹੋ ਚੁੱਕੀ ਹੈ। ਇਹ ਜਿਹੜਾ ਫੈਸਲਾ ਜਾਂ ਇਹ ਡਰਾਮਾ ਹੋ ਰਿਹਾ ਹੈ ਕਿ ਉਹਨਾਂ ਦੇ ਘਰ ਜਾ ਕੇ ਸਾਰੇ ਮੈਂਬਰ ਜਿਹੜੇ ਨੇ ਉਹ ਫੇਰ ਬੇਨਤੀ ਕਰਨਗੇ, ਉਹਨਾਂ ਦੇ ਉੱਤੇ ਆਪਣਾ ਜਿਹੜਾ ਨਿਰਣਾ ਉਹਨਾਂ ਵੱਲੋਂ ਲਿਆ ਗਿਆ ਉਸ ਤੇ ਮੁੜ ਵਿਚਾਰ ਕਰਨ, ਉਹ ਫੈਸਲਾ ਦੁਬਾਰਾ ਵਿਚਾਰਨ, ਇਸ ਬਾਰੇ ਉਹਨਾਂ ਨੂੰ ਬੇਨਤੀ ਕੀਤੀ ਜਾਣੀ। ਤਾਂ ਫਿਰ ਇਸ ਤੋਂ ਤਾਂ ਇਹ ਲੱਗਦਾ ਹੈ ਕਿ ਜੋ ਅਸਤੀਫਾ ਵੀ ਦਿੱਤਾ ਗਿਆ ਸੀ ਧਾਮੀ ਵੱਲੋਂ, ਉਹ ਵੀ ਫਿਰ ਕੀ ਇੱਕ ਮਹਿਜ ਡਰਾਮਾ ਹੀ ਸੀ? ਕੀ ਇਹ ਸਾਰਾ ਕੁਝ ਸਿਆਸੀ ਬਣਤਰ ਦੇ ਉਲਝਾਵੇ ਵਿੱਚ ਕੀਤਾ ਜਾ ਰਿਹਾ ਸੀਗਾ ਤੇ ਪਰਦੇ ਦੇ ਪਿੱਛੇ ਤੋਂ ਡਾਇਰੈਕਟ ਕੀਤੀਆਂ ਜਾ ਰਹੀਆਂ ਸੀ ਜੋ ਕੁਝ ਵੀ ਘਟਨਾਵਾਂ ਹੋ ਰਹੀਆਂ ਸੀ, ਜਾਂ ਫਿਰ ਇਹ ਸੀਗਾ ਕਿ ਧਾਮੀ ਸਾਹਿਬ ਸ਼ਾਇਦ ਜਥੇਦਾਰ ਰਘਬੀਰ ਸਿੰਘ ਨੂੰ ਆਪਣੇ ਹੱਥਾਂ ਨਾਲ ਹਟਾਉਣਾ ਨਹੀਂ ਚਾਹੁੰਦੇ ਸੀ, ਉਹ ਇਸ ਪਾਪ ਦਾ ਭਾਗੀਦਾਰ ਨਹੀਂ ਬਣਨਾ ਚਾਹੁੰਦੇ ਸੀ। ਪਹਿਲਾਂ ਹੀ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰ ਚੁੱਕੇ ਸੀ, ਇੱਕ ਫੈਸਲਾ ਲੈ ਚੁੱਕੇ ਸੀ ਤੇ ਉਹ ਨਹੀਂ ਚਾਹੁੰਦੇ ਸੀ ਕਿ ਗਿਆਨੀ ਰਘਬੀਰ ਸਿੰਘ ਨੂੰ ਜਿਹੜਾ ਹਟਾਉਣ ਦਾ ਫੈਸਲਾ ਹੈ ਉਹ ਵੀ ਉਹਨਾਂ ਦੇ ਉੱਪਰ ਹੀ ਆਵੇ। ਇਸ ਕਰਕੇ ਉਹ ਪਾਸੇ ਹੋ ਗਏ ਸੀ ਕਿ ਮੇਰੀ ਗੈਰ ਹਾਜ਼ਰੀ ਦੇ ਵਿੱਚ ਜੋ ਫੈਸਲੇ ਅਕਾਲੀ ਦਲ ਨੇ ਲੈਣੇ ਨੇ ਜਾਂ ਜੋ ਸੁਖਬੀਰ ਬਾਦਲ ਨੇ ਕਰਨਾ ਹੈ ਉਹ ਆਪਣਾ ਕਰ ਲਵੇ, ਜਦੋਂ ਸਾਰਾ ਕੁਝ ਹੋ ਜਾਏਗਾ, ਜੋ ਫੈਸਲੇ ਲੈਣੇ ਨੇ ਉਹ ਲੈ ਲਏ ਜਾਣਗੇ, ਜੋ ਰਿਐਕਸ਼ਨ ਪੰਥ ਵੱਲੋਂ ਆਉਣਾ ਆ ਜਾਏਗਾ, ਉਸ ਤੋਂ ਬਾਅਦ ਫਿਰ ਮੈਂ ਸੁਰਖਰੂ ਹੋ ਕੇ ਦੁਬਾਰਾ ਜਿਹੜਾ ਹੈ ਆਪਣੇ ਪਦ ਨੂੰ, ਆਪਣੇ ਅਹੁਦੇ ਨੂੰ ਸਵੀਕਾਰ ਕਰ ਲਾਂਗਾ, ਫਿਰ ਦੁਬਾਰਾ ਮੈਂ sgpc ਦੀ ਪ੍ਰਧਾਨਗੀ ਦੀ ਜਿਹੜੀ ਕਮਾਨ ਹੈ ਉਹ ਸਾਂਭ ਲਵਾਂਗਾ। ਇਹ ਸਵਾਲ ਜਿਹੜਾ ਹੈ ਉਹ ਖੜ੍ਹੇ ਹੁੰਦੇ ਨੇ। ਦੂਸਰਾ, ਇਹਦੇ ਨਾਲ ਹੀ ਅੱਜ ਚੰਡੀਗੜ੍ਹ ਦੇ ਵਿੱਚ ਹੀ ਅਕਾਲੀ ਦਲ ਦੇ ਪਾਰਲੀਮੈਂਟਰੀ ਬੋਰਡ ਦੀ ਵੀ ਜਿਹੜੀ ਹੈ ਉਹ ਮੀਟਿੰਗ ਹੋਈ। ਉਸ ਮੀਟਿੰਗ ਦੇ ਵਿੱਚ ਵੀ ਜੋ ਫੈਸਲੇ ਲਏ ਗਏ, ਕਾਫੀ ਕੁਛ ਉਸ ਦੇ ਅੰਦਰ ਚਰਚਾ ਕੀਤੀ ਗਈ, ਉਸ ਦੇ ਬਾਰੇ ਵੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ। ਉਸ ਮੀਟਿੰਗ ਦੇ ਵਿੱਚ ਵੀ ਕੀ ਹੋਵੇਗਾ, ਕੀ ਅਕਾਲੀ ਦਲ ਦੀ ਭਵਿੱਖ ਦੇ ਵਿੱਚ ਆਉਣ ਵਾਲੀ ਜਿਹੜੀ ਰਣਨੀਤੀ ਹੈ ਉਹ ਸਾਹਮਣੇ ਆਏਗੀ, ਉਹ ਕੀ ਕਰਨਾ ਚਾਹੁੰਦੇ ਨੇ, ਕਿਸ ਤਰ੍ਹਾਂ ਦੀ ਸਿਆਸਤ ਕਰਨਾ ਚਾਹੁੰਦੇ ਨੇ।
ਇਸ ਮੀਟਿੰਗ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦਾ ਅਗਵਾਈ ਜਿਹੜੀ ਹੈ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਵੱਲੋਂ ਪ੍ਰੈਸ ਨੂੰ ਸੰਬੋਧਨ ਕੀਤਾ ਗਿਆ। ਉਹਨਾਂ ਨੇ ਸਭ ਤੋਂ ਪਹਿਲਾਂ ਤਾਂ sgpc ਦਾ ਜੋ ਫੈਸਲਾ ਹੋਇਆ ਹੈ ਅੰਤਰਿੰਗ ਕਮੇਟੀ ਦਾ, ਉਸ ਦਾ ਜ਼ਿਕਰ ਕੀਤਾ ਕਿ ਉਸ ਦੇ ਵਿੱਚ ਇਹ ਫੈਸਲਾ ਹੋਇਆ ਹੈ, ਬੜਾ ਚੰਗਾ ਫੈਸਲਾ ਹੋਇਆ ਹੈ। ਧਾਮੀ ਸਾਹਿਬ ਦੀ ਬਹੁਤ ਚੰਗੀ ਸ਼ਖਸੀਅਤ ਹੈ ਜੀ, ਧਾਰਮਿਕ ਗੁਰਸਿੱਖ ਆਦਮੀ ਨੇ। ਉਹਨਾਂ ਨੂੰ ਮੈਂ ਆਸ ਕਰਦਾ ਕਿ ਉਹ ਆਪਣਾ ਫੈਸਲਾ ਵਾਪਸ ਲੈ ਲੈਣਗੇ ਤੇ ਜਲਦੀ ਹੀ ਆਪਣਾ ਜਿਹੜਾ ਅਹੁਦਾ ਸੰਭਾਲਣਗੇ। ਇਸ ਤੋਂ ਵੀ ਲੱਗਦਾ ਹੈ ਕਿ ਜਿਹੜੀ ਗੱਲਬਾਤ ਹੈ ਉਹ ਸ਼ਾਇਦ ਅੰਦਰ ਖਾਤੇ ਹੋ ਚੁੱਕੀ ਹੈ ਜਾਂ ਪਹਿਲਾਂ ਦੀ ਹੋਈ ਹੋਈ ਹੈ। ਇਹ ਸਾਰਾ ਇੱਕ ਸਕ੍ਰਿਪਟ ਦੇ ਤਹਿਤ ਹੋ ਰਿਹਾ ਸੀ ਜੋ ਕੁਝ ਵੀ ਹੋ ਰਿਹਾ ਸੀ। ਤੇ ਅੱਜ ਹੁਣ ਜਦੋਂ ਨਵੇਂ ਜਥੇਦਾਰ ਆਪਣਾ ਪਦ ਸੰਭਾਲ ਚੁੱਕੇ ਨੇ, ਆਪਣੀ ਪਦਵੀ ਦੇ ਉੱਤੇ ਬਿਰਾਜਮਾਨ ਨੇ ਤੇ ਹਰ ਰੋਜ਼ ਉਹਨਾਂ ਵੱਲੋਂ ਜੋ ਬਿਆਨ ਦਿੱਤੇ ਜਾ ਰਹੇ ਨੇ, ਹੁਣ ਜਿਹੜੀ ਸਥਿਤੀ ਹੈ ਸਾਫ਼ ਹੋ ਗਈ ਹੈ। ਹੁਣ ਪ੍ਰਧਾਨਗੀ ਤੇ ਧਾਮੀ ਸਾਹਿਬ ਨੂੰ ਵਾਪਸ ਆ ਜਾਣਾ ਚਾਹੀਦਾ ਹੈ ਤੇ ਧਾਮੀ ਸਾਹਿਬ ਮੰਨ ਵੀ ਜਾਣਗੇ। ਇਹ ਭੂੰਦੜ ਸਾਹਿਬ ਦੀਆਂ ਗੱਲਾਂ ਤੋਂ ਵੀ ਲੱਗਿਆ। ਹੋਰ ਜਿਹੜੀਆਂ ਉਹਨਾਂ ਵੱਲੋਂ ਗੱਲਾਂ ਕੀਤੀਆਂ ਗਈਆਂ, ਇੱਕ ਤਾਂ ਜੋ ਭਰਤੀ ਤੇ ਚਰਚਾ ਹੋਣੀ ਸੀ, ਦੋ ਵਾਰ ਉਹ ਡੇਟ ਜਿਹੜੀ ਹੈ ਫਾਈਨਲ ਉਹਨਾਂ ਵੱਲੋਂ ਐਕਸਟੈਂਡ ਕੀਤੀ ਗਈ ਹੈ ਤੇ ਅੱਜ ਫੇਰ ਜਿਹੜੀਆਂ ਪਰਚੀਆਂ ਵਾਪਸ ਜਮ੍ਹਾਂ ਕਰਾਉਣ ਦੀ ਤਰੀਕ ਨੂੰ ਅੱਗੇ ਪਾ ਦਿੱਤਾ ਗਿਆ। ਇਹ ਕਿਹਾ ਗਿਆ ਕਿ ਬਾਈ ਲੱਖ ਜਿਹੜੀਆਂ ਪਰਚੀਆਂ ਨੇ ਉਹ ਹੁਣ ਤੱਕ ਸਾਡੇ ਕੋਲ ਵਾਪਸ ਆ ਗਈਆਂ ਨੇ। ਤੇਤੀ ਲੱਖ ਭਰਤੀਆਂ ਹੋਣ ਦਾ ਦਾਅਵਾ ਜਿਹੜਾ ਹੈ ਅਕਾਲੀ ਦਲ ਵੱਲੋਂ ਕੀਤਾ ਗਿਆ ਸੀ। ਉਹ ਉਮੀਦ ਕਰ ਰਹੇ ਨੇ ਕਿ ਛੇਤੀ ਹੀ ਜਿਹੜੀ ਬਾਕੀ ਰਹਿੰਦੀਆਂ ਪਰਚੀਆਂ ਨੇ ਉਹ ਵੀ ਸਾਡੇ ਕੋਲ ਪਹੁੰਚ ਜਾਣਗੀਆਂ। ਕਿਉਂ ਨਹੀਂ ਪਹੁੰਚ ਪਾ ਰਹੀਆਂ, ਕਿੱਥੇ ਰੁਕੀਆਂ ਹੋਈਆਂ ਨੇ, ਇਸ ਬਾਰੇ ਉਹਨਾਂ ਨੇ ਜ਼ਿਆਦਾ ਕੋਈ ਜਾਣਕਾਰੀ ਨਹੀਂ ਦਿੱਤੀ। ਲੇਕਿਨ ਜੋ ਇਸ ਤੋਂ ਅਗਲਾ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ ਉਹ ਕਾਫੀ ਇੰਪੋਰਟੈਂਟ ਸੀ। ਉਹ ਇਹ ਸੀ ਕਿ ਉਹ ਜਿਹੜਾ ਜਥੇਦਾਰ ਸਾਹਿਬਾਨ ਵੱਲੋਂ, ਜਿਹੜੇ ਨਵੇਂ ਜਥੇਦਾਰ ਲੱਗੇ ਨੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ, ਉਹਨਾਂ ਵੱਲੋਂ ਜੋ ਬਿਆਨ ਦਿੱਤਾ ਗਿਆ ਸੀ ਕਿ ਪੰਥ ਜਿਹੜਾ ਹੈ ਇੱਕ ਝੰਡੇ ਦੇ ਥੱਲੇ ਇਕੱਠਾ ਹੋਣਾ ਚਾਹੀਦਾ ਹੈ। ਉਹ ਕਹਿੰਦੇ ਇਸ ਏਕਤਾ ਦੇ ਸੰਦੇਸ਼ ਦਾ ਅਸੀਂ ਸਵਾਗਤ ਕਰਦੇ ਹਾਂ। ਅਸੀਂ ਆਪਣੇ ਸਾਰੇ ਭਰਾਵਾਂ ਨੂੰ ਅਪੀਲ ਕਰਦੇ ਹਾਂ ਕਿ ਆਓ ਰਲ ਕੇ ਇਕੱਠੇ ਹੋ ਕੇ ਬੈਠੀਏ। ਸਾਰੇ ਭਰਾਵਾਂ ਨੂੰ ਅਸੀਂ ਗਲਵੱਕੜੀ ਦੇ ਵਿੱਚ ਲੈਣਾ ਚਾਹੁੰਦੇ ਹਾਂ। ਉਹ ਆ ਕੇ ਦਫ਼ਤਰ ਦੇ ਵਿੱਚ ਭਰਤੀ ਦੀਆਂ ਕਾਪੀਆਂ ਜਿਹੜੀਆਂ ਨੇ ਉਹ ਲੈ ਕੇ ਜਾਣ ਤੇ ਕੰਮ ਸ਼ੁਰੂ ਕਰਨ। ਜਿਹੜਾ ਅਕਾਲ ਤਖਤ ਸਾਹਿਬ ਦਾ ਫੈਸਲਾ ਹੋਇਆ ਸੀ ਕਿ ਸਾਰੇ ਜਿਹੜੇ ਨੇ ਉਹ ਇਕੱਠੇ ਹੋ ਕੇ ਬੈਠੀਏ, ਉਸ ਫੈਸਲੇ ਦੀ ਸਪਿਰਿਟ ਨੂੰ ਵੀ ਜੇ ਮੰਨਣਾ ਹੈ, ਉਹਦੇ ਅਨੁਸਾਰ ਚੱਲਣਾ ਹੈ, ਤਾਂ ਵੀ ਜਿਹੜਾ ਸਾਰਿਆਂ ਨੂੰ ਇਕੱਠਾ ਹੋਣਾ ਪਵੇਗਾ। ਇਸ ਲਈ ਭੂੰਦੜ ਸਾਹਿਬ ਵੱਲੋਂ ਇਹ ਅਪੀਲ ਕੀਤੀ ਗਈ। ਹੁਣ ਇਸ ਅਪੀਲ ਦਾ ਕੀ ਅਸਰ ਹੋਏਗਾ? ਕੱਲ੍ਹ ਜਿਹੜੀ ਭਰਤੀ ਕਮੇਟੀ ਹੈ ਉਸ ਵੱਲੋਂ ਨਵੀਂ ਭਰਤੀ ਸ਼ੁਰੂ ਹੋਣੀ ਹੈ। ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਹੀ ਉਸ ਭਰਤੀ ਪ੍ਰਕਿਰਿਆ ਦੀ ਜਿਹੜੀ ਮੁਹਿੰਮ ਹੈ ਉਸ ਨੂੰ ਛੇੜਿਆ, ਉਸ ਨੂੰ ਸ਼ੁਰੂ ਕੀਤਾ ਜਾਏਗਾ। ਲੇਕਿਨ ਉਹਨਾਂ ਨੇ ਵੱਲੋਂ ਜੋ ਇਹ ਬਿਆਨ ਦਿੱਤੇ ਗਏ ਸੀ ਏਕਤਾ ਨੂੰ ਲੈ ਕੇ ਜਾਂ ਜੋ ਅਪੀਲ ਕੀਤੀ ਗਈ ਸੀ, ਉਸ ਦਾ ਅਸਰ ਕੁਝ ਮਿੰਟਾਂ ਦੇ ਵਿੱਚ ਹੀ ਖਤਮ ਹੁੰਦਾ ਦਿਖਾਈ ਦਿੱਤਾ, ਜਦੋਂ ਭੂੰਦੜ ਸਾਹਿਬ ਤੋਂ ਬਾਅਦ ਦਲਜੀਤ ਚੀਮਾ ਨੇ ਮਾਈਕ ਸੰਭਾਲਿਆ।
ਦਲਜੀਤ ਚੀਮਾ ਨੇ ਆਪਣੀ ਗੱਲ ਦੀ ਸ਼ੁਰੂਆਤ ਹੀ ਇਸ ਗੱਲ ਤੋਂ ਕੀਤੀ ਕਿ ਜਿਹੜੇ ਕਈ ਲੋਕ ਨੇ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ, ਏਜੰਸੀਆਂ ਦੇ ਨਾਲ ਮਿਲੇ ਹੋਏ ਨੇ, ਏਜੰਸੀਆਂ ਦੀ ਸ਼ਹਿ ਤੇ ਉਹ ਕੰਮ ਕਰਨਾ ਚਾਹੁੰਦੇ ਨੇ, ਉਹ ਅਕਾਲੀ ਦਲ ਦਾ ਮਿਲਦਾ ਜੁਲਦਾ ਨਾਮ ਰੱਖ ਕੇ ਭਰਤੀ ਕਰਕੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਨੇ, ਇਹ ਸਾਰੇ ਕੰਮ ਦੇ ਲਈ ਉਹ ਅਕਾਲ ਤਖਤ ਦੀ ਦੁਰਵਰਤੋਂ ਕਰ ਰਹੇ ਨੇ। ਇਹ ਸਾਰਾ ਕੁਝ ਉਹਨਾਂ ਵੱਲੋਂ ਇੱਕੋ ਸਾਹ ਦੇ ਵਿੱਚ ਹੀ ਬੋਲ ਕੇ ਸਥਿਤੀ ਸਪਸ਼ਟ ਕਰ ਦਿੱਤੀ ਗਈ ਕਿ ਭੂੰਦੜ ਸਾਹਿਬ ਦਾ ਜਾਂ ਤਾਂ ਕੋਈ ਵਕਾਰ ਨਹੀਂ ਹੈ ਅਕਾਲੀ ਦਲ ਦੇ ਵਿੱਚ ਤੇ ਸਿਰਫ ਉਹ ਬਿਆਨਬਾਜ਼ੀ ਹੀ ਕਰ ਰਹੇ ਨੇ ਤੇ ਅਕਾਲੀ ਦਲ ਦੀ ਜੋ ਐਕਚੁਅਲ ਸਟ੍ਰੈਟਜੀ ਹੈ ਉਹ ਕੁਝ ਹੋਰ ਹੈ, ਜਾਂ ਫਿਰ ਇਹ ਇੱਕ ਮਹਿਜ ਵਿਖਾਵਾ ਸੀ, ਇਹ ਕਹਿਣ ਵਾਸਤੇ ਸੀ ਕਿ ਦੇਖੋ ਜੀ ਅਸੀਂ ਤਾਂ ਅਪੀਲ ਕੀਤੀ ਸੀ, ਇਹ ਜਿਹੜੇ ਸੁਧਾਰ ਲਹਿਰ ਵਾਲੇ ਸੀ ਇਹੀ ਨਹੀਂ ਮੰਨੇ, ਇਹਨਾਂ ਵੱਲੋਂ ਹੀ ਕੋਈ ਜਿਹੜਾ ਹੁੰਗਾਰਾ ਨਹੀਂ ਦਿੱਤਾ ਗਿਆ, ਅਸੀਂ ਤਾਂ ਬਕਾਇਦਾ ਅਪੀਲ ਕੀਤੀ ਸੀ। ਲੇਕਿਨ ਉਹ ਅਪੀਲ ਇਹ ਲੱਗ ਰਿਹਾ ਸੀ ਜਿਵੇਂ ਭੂੰਦੜ ਸਾਹਿਬ ਦੀ ਇੱਕ ਨਿੱਜੀ ਅਪੀਲ ਹੋਵੇ, ਉਹ ਪਾਰਟੀ ਦੇ ਪ੍ਰਧਾਨ ਵਜੋਂ ਜੇ ਅਪੀਲ ਕਰ ਰਹੇ ਹੋਣ ਤਾਂ ਉਹਨਾਂ ਦਾ ਨਾਲ ਬੈਠਾ ਸਾਥੀ ਉਸੇ ਟਾਈਮ ਉਹਨਾਂ ਤੋਂ ਬਿਲਕੁਲ ਵੱਖਰੀ ਤੇ ਬਿਲਕੁਲ ਉਲਟ ਲਾਈਨ ਕਿਵੇਂ ਲੈ ਸਕਦਾ ਹੈ? ਜੇ ਤੁਸੀਂ ਕਿਸੇ ਤੋਂ ਇਹ ਉਮੀਦ ਕਰਦੇ ਹੋ ਕਿ ਉਹ ਤੁਹਾਡੇ ਨਾਲ ਆ ਕੇ ਏਕਤਾ ਕਰੇ, ਗਲਵੱਕੜੀ ਪਾਵੇ, ਇਕੱਠਾ ਹੋਵੇ, ਤੇ ਤੁਸੀਂ ਉਸੇ ਸਾਹ ਦੇ ਵਿੱਚ ਉਸ ਤੇ ਦੋਸ਼ ਲਾਓ, ਉਹੀ ਦੋਸ਼ ਲਾਓ ਕਿ ਉਹ ਏਜੰਸੀਆਂ ਨਾਲ ਮਿਲ ਕੇ ਸਾਨੂੰ ਕਮਜ਼ੋਰ ਕਰ ਰਹੇ ਨੇ, ਤਾਂ ਫਿਰ ਏਕਤਾ ਕਿੱਥੇ ਰਹਿ ਗਈ? ਏਕਤਾ ਦੀਆਂ ਗੱਲਾਂ ਵੀ ਕਿਵੇਂ ਹੋ ਸਕਦੀਆਂ ਨੇ ਜਦੋਂ ਤੁਸੀਂ ਇੱਕ ਦੂਜੇ ਤੇ ਦੋਸ਼ ਜਿਹੜੇ ਨੇ ਇਸ ਤਰੀਕੇ ਨਾਲ ਲਾਓ? ਇਹ ਨਹੀਂ ਕਿ ਏਕਤਾ ਦੀ ਕੋਸ਼ਿਸ਼ ਪਹਿਲਾਂ ਨਹੀਂ ਹੋਈ, ਇਹੀ ਲੀਡਰ ਜਿਹੜੇ ਨੇ ਉਹ ਪਹਿਲਾਂ ਵੀ ਅਕਾਲੀ ਦਲ ਛੱਡ ਚੁੱਕੇ ਸੀ। ਇੱਕ ਅਕਾਲੀ ਦਲ ਡੈਮੋਕ੍ਰੈਟਿਕ ਨਾਂ ਦੀ ਸੰਸਥਾ ਬਣਾਈ ਗਈ ਸੀ। ਲੋਕ ਸਭਾ ਚੋਣਾਂ ਤੋਂ ਪਹਿਲਾਂ ਸੁਖਬੀਰ ਬਾਦਲ ਵੱਲੋਂ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਮੈਂ ਸਾਰਿਆਂ ਨੂੰ ਵਾਪਸ ਲੈ ਕੇ ਆਉਣਾ ਚਾਹੁੰਦਾ ਹਾਂ, ਇਕੱਠੇ ਹੋਣ ਦੀ ਅਪੀਲ ਕੀਤੀ ਗਈ। ਸੁਖਦੇਵ ਢੀਂਡਸਾ ਜਿਹੜੇ ਨੇ ਉਹ ਆਪਣਾ ਅਕਾਲੀ ਦਲ ਡਿਜ਼ੋਲਵ ਕਰਕੇ ਵਾਪਸ ਵੀ ਆ ਗਏ, ਉਹਨਾਂ ਵੱਲੋਂ ਘਰ ਵਾਪਸੀ ਕੀਤੀ, ਅਕਾਲੀ ਦਲ ਦੇ ਵਿੱਚ ਉਹ ਵਾਪਸ ਸ਼ਾਮਿਲ ਹੋ ਗਏ। ਲੇਕਿਨ ਸੁਖਬੀਰ ਬਾਦਲ ਨੇ ਵਾਪਸ ਹੋਣ ਤੋਂ ਬਾਅਦ ਉਹਨਾਂ ਨੂੰ ਸੰਗਰੂਰ ਤੋਂ ਟਿਕਟ ਨਾ ਦੇ ਕੇ ਜਥੇਦਾਰ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦਿੱਤੀ ਤੇ ਆਪਣੇ ਵੱਲੋਂ ਉਸ ਨੂੰ ਇੱਕ ਮਾਸਟਰ ਸਟ੍ਰੋਕ ਕਿਹਾ ਜਾਂਦਾ ਸੀਗਾ ਕਿ ਦੇਖੋ ਉਹ ਵਾਪਸ ਵੀ ਲੈ ਆਏ, ਉਹਨਾਂ ਦਾ ਅਕਾਲੀ ਦਲ ਵੀ ਖਤਮ ਕਰਾਤਾ ਤੇ ਉਹਨਾਂ ਨੂੰ ਸਿਆਸੀ ਤੌਰ ਤੇ ਠਿੱਬੀ ਵੀ ਲਾ ਦਿੱਤੀ, ਆਪਣੇ ਹਲਕੇ ਆਪਣੇ ਘਰ ਵਿੱਚੋਂ ਹੀ ਟਿਕਟ ਜਿਹੜੀ ਹੈ ਉਹਨਾਂ ਨੂੰ ਨਹੀਂ ਦਿੱਤੀ ਗਈ। ਲੇਕਿਨ ਇਸ ਦਾ ਜੋ ਅਸਰ ਹੋਇਆ, ਜਿਹੜਾ ਅਕਾਲ ਤਖਤ ਸਾਹਿਬ ਤੇ ਸੁਖਬੀਰ ਬਾਦਲ ਦੇ ਖਿਲਾਫ ਸ਼ਿਕਾਇਤ ਗਈ ਹੈ, ਉਸ ਦਾ ਮੁੱਢ ਉਸ ਠਿੱਬੀ ਤੋਂ ਹੀ ਜਿਹੜਾ ਹੈ ਬੰਨਿਆ ਗਿਆ ਸੀ। ਜੇ ਕਿਤੇ ਸੁਖਬੀਰ ਬਾਦਲ ਉਸ ਟਾਈਮ ਇੰਨੀ ਚਤਰ ਚਲਾਕੀ ਨਾ ਕਰਦੇ, ਪਰਮਿੰਦਰ ਢੀਂਡਸਾ ਨੂੰ ਟਿਕਟ ਦੇ ਦਿੰਦੇ, ਤਾਂ ਸ਼ਾਇਦ ਇਹ ਸ਼ਿਕਾਇਤਾਂ, ਇਹ ਦੌਰ ਇੱਥੇ ਤੱਕ ਜਿਹੜਾ ਸੰਕਟ ਦਾ ਅਕਾਲੀ ਸਿਆਸਤ ਦਾ ਉਹ ਨਹੀਂ ਪਹੁੰਚਣਾ ਸੀ। ਨਾ ਹੀ ਉੱਥੇ ਸ਼ਿਕਾਇਤ ਹੁੰਦੀ, ਨਾ ਹੀ ਕੋਈ ਉੱਥੋਂ ਤਨਖਾਹ ਸੁਣਾਈ ਜਾਂਦੀ, ਨਾ ਹੀ ਜਿਹੜੇ ਇਸ ਤਰ੍ਹਾਂ ਦੇ ਫੈਸਲੇ ਨੇ ਜਥੇਦਾਰਾਂ ਨੂੰ ਹਟਾਉਣ ਦੇ ਜਾਂ ਨਵੇਂ ਜਥੇਦਾਰ ਨੂੰ ਨਿਯੁਕਤ ਕਰਨ ਦੇ, ਇਹ ਹੁੰਦੇ, ਨਾ ਹੀ ਪੰਥ ਇੰਨਾ ਜਿਹੜਾ ਹੈ ਆਹਤ ਹੁੰਦਾ ਇਹਨਾਂ ਫੈਸਲਿਆਂ ਤੋਂ। ਸੋ ਇਹ ਜਿਹੜੀਆਂ ਚੁਸਤ ਚਤੁਰਾਈਆਂ ਨੇ ਜਾਂ ਚਲਾਕੀਆਂ ਨੇ, ਇਹ ਪਹਿਲਾਂ ਅਕਾਲੀ ਦਲ ਨੂੰ ਮਹਿੰਗੀਆਂ ਪੈ ਚੁੱਕੀਆਂ ਨੇ। ਦੁਬਾਰਾ ਫੇਰ ਉਹੀ ਗਲਤੀ ਕਰ ਰਹੇ ਨੇ। ਕਿਉਂ ਕਰ ਰਹੇ ਨੇ, ਇਸ ਦਾ ਜਵਾਬ ਤਾਂ ਸੁਖਬੀਰ ਬਾਦਲ ਹੀ ਦੇ ਸਕਦੇ। ਲੇਕਿਨ ਹੁਣ ਜਿਹੜੀ ਆਉਣ ਵਾਲੇ ਦਿਨਾਂ ਦੀ ਸਿਆਸਤ ਹੈ, ਉਹ ਕਿੱਧਰ ਨੂੰ ਜਾ ਰਹੀ ਹੈ, ਅਕਾਲੀ ਦਲ ਕਿਸ ਤਰ੍ਹਾਂ ਦੀ ਪੋਜੀਸ਼ਨਿੰਗ ਆਪਣੇ ਆਪ ਨੂੰ ਕਰਕੇ ਦਿਖਾਏਗਾ ਪੰਥ ਦੇ ਸਾਹਮਣੇ ਜਾਂ ਪੰਜਾਬ ਦੇ ਸਾਹਮਣੇ, ਕੀ ਲਾਈਨ ਲੈਣਾ ਚਾਹੁੰਦਾ ਹੈ, ਉਸ ਦਾ ਵੀ ਕੋਈ ਨਾ ਕੋਈ ਜਿਹੜਾ ਅੰਦਾਜ਼ਾ ਹੈ ਉਸ ਪ੍ਰੈਸ ਕਾਨਫਰੰਸ ਦੇ ਵਿੱਚੋਂ ਹੋ ਗਿਆ। ਫੈਡਰਲ ਸਟਰਕਚਰ ਤੇ ਸੱਟ ਮਾਰੀ ਜਾ ਰਹੀ ਹੈ, ਇਹ ਲਾਈਨ ਲਏਗੀ। ਜਿਹੜੀ ਡੀਲਿਮਿਟੇਸ਼ਨ ਹੋ ਰਹੀ ਹੈ, ਉਸ ਦਾ ਵਿਰੋਧ ਕੀਤਾ ਗਿਆ ਕਿ ਉਹ ਮਾਈਨੋਰਿਟੀਜ਼ ਦੇ ਨਾਲ ਧੱਕਾ ਹੋ ਰਿਹਾ ਹੈ। ਇਹ ਜਤਾਇਆ ਗਿਆ ਕਿ ਅਕਾਲੀ ਦਲ ਤਾਂ ਬਹੁਤ ਪੁਰਾਣਾ ਜਿਹੜਾ ਫੈਡਰਲ ਸਟਰਕਚਰ ਦੇ ਮੁੱਦੇ ਉਠਾਉਂਦਾ ਰਿਹਾ ਹੈ, ਬਾਕੀ ਪਾਰਟੀਆਂ ਸਾਥ ਨਹੀਂ ਸੀ ਦਿੰਦੀਆਂ, ਲੇਕਿਨ ਹੁਣ ਉਹਨਾਂ ਨੂੰ ਵੀ ਇਸ ਚੀਜ਼ ਦਾ ਅਹਿਸਾਸ ਹੋ ਗਿਆ ਹੈ ਕਿ ਦੇਸ਼ ਦੇ ਵਿੱਚ ਕਿਸ ਤਰ੍ਹਾਂ ਦੀ ਸਿਆਸਤ ਖੇਡੀ ਜਾ ਰਹੀ ਹੈ, ਫੈਡਰਲ ਸਟਰਕਚਰ ਨੂੰ ਜਿਹੜਾ ਹੈ ਕਮਜ਼ੋਰ ਕੀਤਾ ਜਾ ਰਿਹਾ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਗਈਆਂ। ਬਾਈ ਤਰੀਕ ਨੂੰ ਇੱਕ ਜਿਹੜੀ ਆਪੋਜੀਸ਼ਨ ਪਾਰਟੀਆਂ ਨੇ, ਵਿਰੋਧੀ ਧਿਰਾਂ ਨੇ ਪੂਰੇ ਦੇਸ਼ ਦੀਆਂ, ਉਹਨਾਂ ਦੀ ਇੱਕ ਮੀਟਿੰਗ ਹੋਈ ਹੋਣ ਜਾ ਰਹੀ ਹੈ। ਸਤਾਈ ਪਾਰਟੀਆਂ ਵੱਲੋਂ ਇਹ ਮੀਟਿੰਗ ਸੱਦੀ ਗਈ ਹੈ, ਜਿਸ ਦੇ ਵਿੱਚ ਡੀਲਿਮਿਟੇਸ਼ਨ ਤੇ ਹੀ ਚਰਚਾ ਹੋਣੀ ਹੈ ਕਿ ਕੀ ਸਟੈਂਡ ਲੈਣਾ ਚਾਹੀਦਾ ਹੈ, ਕਿਸ ਤਰ੍ਹਾਂ ਦੀ ਮੂਵਮੈਂਟ ਜਿਹੜਾ ਹੈ ਆਪੋਜੀਸ਼ਨ ਖੜ੍ਹੀ ਕਰਨੀ ਹੈ। ਉਸ ਮੀਟਿੰਗ ਦੇ ਵਿੱਚ ਅਕਾਲੀ ਦਲ ਸ਼ਾਮਲ ਹੋਵੇਗਾ, ਇਸ ਚੀਜ਼ ਦਾ ਵੀ ਫੈਸਲਾ ਕੀਤਾ ਗਿਆ ਹੈ। ਭੂੰਦੜ ਅਤੇ ਚੀਮਾ ਅਕਾਲੀ ਦਲ ਵੱਲੋਂ ਰਿਪਰੈਜ਼ੈਂਟੇਸ਼ਨ ਦੇ ਦੇਣਗੇ, ਉਹ ਉੱਥੇ ਇਸ ਮੀਟਿੰਗ ਦੇ ਵਿੱਚ ਜਾਣਗੇ। ਇਸ ਤੋਂ ਅਕਾਲੀ ਦਲ ਨੇ ਇਹ ਸਾਫ਼ ਕਰ ਦਿੱਤਾ ਹੈ ਕਿ ਹੁਣ ਸ਼ਾਇਦ ਭਾਜਪਾ ਦੇ ਨਾਲ ਉਹਨਾਂ ਦਾ ਕੋਈ ਗੱਠਜੋੜ ਜਿਹੜਾ ਹੈ ਉਹ ਨਹੀਂ ਹੋਵੇਗਾ। ਅਕਾਲੀ ਦਲ ਵਿਰੋਧੀ ਧਿਰਾਂ ਦੇ ਵਿੱਚ ਸ਼ਾਮਲ ਹੋਣ ਦਾ ਫੈਸਲਾ ਲੈ ਚੁੱਕਿਆ ਹੈ। ਹੁਣ ਇਹ ਜਿਹੜੀਆਂ ਵਿਰੋਧੀ ਧਿਰਾਂ ਨੇ ਜੋ ਇਸ ਮੀਟਿੰਗ ਦੇ ਵਿੱਚ ਹੋਣਗੀਆਂ, ਉਹਨਾਂ ਦੇ ਵਿੱਚ ਇੱਕ ਮੁੱਖ ਧੜਾ ਹੈ ਉਹ ਕਾਂਗਰਸ ਵੀ ਹੋਏਗੀ। ਸੋ ਹੁਣ ਅਕਾਲੀ ਦਲ ਉਸ ਖੇਮੇ ਦੇ ਵਿੱਚ ਪਹੁੰਚ ਗਿਆ ਹੈ ਜਿੱਥੇ ਕਾਂਗਰਸ ਪਹਿਲਾਂ ਤੋਂ ਮੌਜੂਦ ਹੈ ਤੇ ਇੱਕ ਵੱਡੀ ਧਿਰ ਹੈ। ਕੀ ਹੁਣ ਅਕਾਲੀ ਦਲ, ਜੋ ਹੁਣ ਤੱਕ ਕਾਂਗਰਸ ਦਾ ਧੁਰ ਵਿਰੋਧੀ ਰਿਹਾ ਹੈ, ਇਹ ਕਹਿੰਦਾ ਰਿਹਾ ਹੈ ਕਿ ਸਿੱਖਾਂ ਦੀ ਦੁਸ਼ਮਣ ਪਾਰਟੀ ਕਾਂਗਰਸ ਹੈ ਤੇ ਜੋ ਨੁਕਸਾਨ ਵੀ ਸਿੱਖ ਪੰਥ ਦਾ ਹੋਇਆ ਹੈ ਉਹ ਕਾਂਗਰਸ ਨੇ ਕੀਤਾ ਹੈ, ਅੱਜ ਕਾਂਗਰਸ ਦੇ ਨਾਲ ਖੜ੍ਹਾ ਦਿਖਾਈ ਦੇਵੇਗਾ? ਕਿ ਇਹ ਉਹਨਾਂ ਵੱਲੋਂ ਹੁਣ ਇਹ ਫੈਸਲਾ ਕਰ ਲਿਆ ਹੈ ਕਿ ਅਸੀਂ ਭਾਜਪਾ ਦਾ ਵਿਰੋਧ ਕਰਨਾ ਹੈ, ਉਹਦੀ ਕਾਸਟ ਚਾਹੇ ਕੁਝ ਵੀ ਹੋਵੇ, ਚਾਹੇ ਸਾਨੂੰ ਕਾਂਗਰਸ ਦਾ ਸਾਥ ਦੇਣਾ ਪਵੇ, ਲੇਕਿਨ ਅਸੀਂ ਭਾਜਪਾ ਦਾ ਵਿਰੋਧ ਕਰਾਂਗੇ? ਸ਼ਾਇਦ ਇਹਨਾਂ ਵੱਲੋਂ ਉਹ ਇਹ ਫੈਸਲਾ ਲੈ ਲਿਆ ਗਿਆ ਹੈ ਤੇ ਆਪਣੀ ਦਿਸ਼ਾ ਜਿਹੜੀ ਹੈ ਉਸ ਨੂੰ ਵੀ ਨਿਰਧਾਰਿਤ ਕਰ ਦਿੱਤਾ ਅਕਾਲੀ ਦਲ ਵੱਲੋਂ ਗਿਆ ਹੈ। ਲੇਕਿਨ ਇਹਦੇ ਨਾਲ ਹੀ ਜਿਹੜਾ ਹੋਰ ਮੁੱਦੇ ਚੱਕੇ ਜਾ ਰਹੇ ਨੇ, ਚਾਹੇ ਉਹ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਭਿੰਡਰਾਂ ਵਾਲੇ ਦੀ ਫੋਟੋ ਵਾਲੇ ਝੰਡੇ ਦਾ ਕੇਸ ਹੋਇਆ ਕਿ ਉਹ ਉੱਥੋਂ ਦੇ ਲੋਕਾਂ ਵੱਲੋਂ ਉਤਾਰੀ ਗਈ, ਉੱਥੇ ਰੌਲਾ ਪਿਆ, ਉਸ ਨੂੰ ਵੀ ਉਹ ਮਾਈਨੋਰਿਟੀਜ਼ ਤੇ ਅਟੈਕ ਦੱਸ ਰਹੇ ਨੇ। ਹਿੰਦੂ ਸਿੱਖ ਨੂੰ ਜਿਹੜੀ ਵੰਡ ਪਾਉਣ ਵਾਲੀ ਸਿਆਸਤ ਹੈ, ਉਹ ਵੀ ਕਿਤੇ ਨਾ ਕਿਤੇ ਨਾਲ ਹੀ ਸ਼ੁਰੂ ਹੋ ਗਈ। ਇਸ ਦੇ ਨਾਲ ਹੀ ਅੰਮ੍ਰਿਤਸਰ ਵਿੱਚ ਮੰਦਿਰ ਤੇ ਜਿਹੜਾ ਹਮਲਾ ਹੋਇਆ ਸੀ, ਗ੍ਰਨੇਡ ਅਟੈਕ ਹੋਇਆ ਸੀ, ਉਸ ਦਾ ਅੱਜ ਸਵੇਰੇ ਹੀ ਉੱਥੋਂ ਦੀ ਪੁਲਿਸ ਵੱਲੋਂ ਇੱਕ ਐਨਕਾਊਂਟਰ ਹੋਇਆ। ਐਨਕਾਊਂਟਰ ਦੇ ਵਿੱਚ ਇੱਕ ਦੋਸ਼ੀ ਜਿਹੜਾ ਹੈ ਉਹ ਮਾਰਿਆ ਗਿਆ ਤੇ ਇੱਕ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਜਿਹੜਾ ਮਾਰਿਆ ਗਿਆ ਹੈ, ਉਸ ਲੜਕੇ ਦਾ ਨਾਮ ਸ਼ਾਇਦ ਗੁਰਸਿਦਕ ਸਿੰਘ ਸੀ। ਉਸ ਨੂੰ ਵੀ ਇਸ ਤਰੀਕੇ ਨਾਲ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ, sgpc ਵੱਲੋਂ ਖੜ੍ਹੇ ਕੀਤੇ ਜਾ ਰਹੇ ਨੇ ਕਿ ਇੱਕ ਸਿੱਖ ਨੌਜਵਾਨ ਮਾਰਿਆ ਗਿਆ, ਪੁਲਿਸ ਉਸ ਨੂੰ ਫੜ ਸਕਦੀ ਸੀ ਲੇਕਿਨ ਨਹੀਂ ਫੜਿਆ ਗਿਆ ਤੇ ਮੁਕਾਬਲਾ ਕੀਤਾ ਗਿਆ, ਉਸ ਨੂੰ ਮਤਲਬ ਸਿੱਧੇ ਤੌਰ ਤੇ ਝੂਠਾ ਪੁਲਿਸ ਮੁਕਾਬਲਾ ਹੀ ਦੱਸਿਆ ਗਿਆ। ਤੇ ਉਸ ਦੇ ਨਾਲ ਵੀ ਜਿਹੜਾ ਸਿੱਖ ਮੁੱਦਿਆਂ ਤੇ ਦੁਬਾਰਾ ਸਿਆਸਤ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਉਹ ਉਹਦੇ ਕੀ ਅਸਰ ਹੋਣਗੇ ਇਹ ਵੀ ਆਉਣ ਵਾਲਾ ਵਕਤ ਦੱਸੇਗਾ। ਲੇਕਿਨ ਜੋ ਜਥੇਦਾਰ ਵੱਲੋਂ ਬਿਆਨ ਦੇ ਦਿੱਤੇ ਜਾ ਰਹੇ ਨੇ, ਜਿਸ ਤਰ੍ਹਾਂ ਦੇ ਬਿਆਨ ਦਿੱਤੇ ਜਾ ਰਹੇ ਨੇ, sgpc ਵੱਲੋਂ ਜਿਸ ਤਰ੍ਹਾਂ ਦੇ ਬਿਆਨ ਦਿੱਤੇ ਜਾ ਰਹੇ ਨੇ ਤੇ ਜੋ ਹੁਣ ਅਕਾਲੀ ਦਲ ਦੇ ਲੀਡਰਾਂ ਨੇ ਜੋ ਬਿਆਨ ਦੇਣੇ ਸ਼ੁਰੂ ਕਰ ਦਿੱਤੇ ਨੇ, ਉਹ ਸਾਰੇ ਇੱਕੋ ਹੀ ਸੁਰ ਵਿੱਚ ਨੇ। ਉਹ ਸਾਰੇ ਬਿਆਨਾਂ ਤੋਂ ਇਹ ਲੱਗਦਾ ਹੈ ਕਿ ਜਿਹੜੀ ਹੁਣ ਸਿਆਸਤ ਹੈ ਉਹ ਧਰਮ ਦੇ ਨਾਂ ਤੇ ਪੂਰੇ ਪੁਰਜ਼ੋਰ ਤਰੀਕੇ ਦੇ ਨਾਲ ਹੋਵੇਗੀ। ਇਹ ਜਥੇਦਾਰ ਸਾਹਿਬਾਨ ਜਿਹੜੇ sgpc ਨੂੰ ਹੁਕਮ ਕਰ ਰਹੇ ਨੇ ਕਿ ਤੁਸੀਂ ਹਿਮਾਚਲ ਦੀ ਸਰਕਾਰ ਨਾਲ ਗੱਲ ਕਰੋ, ਅਸੀਂ ਸਿੱਖ ਨੌਜਵਾਨਾਂ ਤੇ ਧੱਕੇ ਬਰਦਾਸ਼ਤ ਨਹੀਂ ਕਰਾਂਗੇ, ਇਹ ਜਿਹੜੀ ਲਾਈਨ ਲਈ ਜਾ ਰਹੀ ਹੈ, ਕੀ ਇਹ ਲਾਈਨ ਲਈ ਜਾਣੀ ਜ਼ਰੂਰੀ ਸੀ? ਕੀ ਕੌਮ ਦੇ ਜਥੇਦਾਰ ਹੋਣ ਦੇ ਨਾਤੇ ਉਹਨਾਂ ਦਾ ਇਹ ਫਰਜ਼ ਨਹੀਂ ਸੀ ਬਣਦਾ ਕਿ ਉਹ ਨੌਜਵਾਨਾਂ ਨੂੰ ਵੀ ਥੋੜ੍ਹਾ ਜਿਹਾ ਸਮਝਾਉਣ ਦੀ ਕੋਸ਼ਿਸ਼ ਕਰਨ ਕਿ ਜੇ ਤੁਸੀਂ ਧਾਰਮਿਕ ਸਥਾਨ ਤੇ ਜਾ ਰਹੇ ਹੋ, ਜੇ ਤੁਸੀਂ ਮੱਥਾ ਟੇਕਣ ਜਾ ਰਹੇ ਹੋ, ਤਾਂ ਉੱਥੇ ਤੁਹਾਨੂੰ ਪੰਦਰਾਂ ਵੀਹ ਦੀਆਂ ਮੋਟਰਸਾਈਕਲਾਂ ਤੇ ਟੋਲੀਆਂ ਬਣਾ ਕੇ ਵੱਡੇ ਵੱਡੇ ਝੰਡੇ ਲਾ ਕੇ ਹੁੜਦੁੰਗ ਕਰਨ ਦੀ ਕੀ ਲੋੜ ਹੈ? ਤੁਸੀਂ ਤੀਰਥ ਯਾਤਰੀਆਂ ਵਾਂਗੂ ਜਾਓ, ਜੇ ਤੁਹਾਡੀ ਸ਼ਰਧਾ ਹੈ, ਤੁਸੀਂ ਸ਼ਰਧਾ ਦਿਖਾਉਣੀ ਹੈ ਤਾਂ ਸ਼ਰਧਾ ਭਾਵ ਬਹੁਤ ਅਲੱਗ ਹੁੰਦਾ ਹੈ ਤੇ ਟੂਰਿਸਟ ਵਾਂਗ ਜਾਣਾ, ਹੁੱਲੜਬਾਜ਼ੀ ਕਰਨੀ, ਉਹ ਬਹੁਤ ਅਲੱਗ ਹੁੰਦਾ ਹੈ। ਉਹ ਦੋਨਾਂ ਭਾਵਨਾਵਾਂ ਦਾ ਆਪਸ ਦੇ ਵਿੱਚ ਕੋਈ ਮੇਲ ਹੈ ਨਹੀਂ। ਕਿ ਨੌਜਵਾਨਾਂ ਨੂੰ ਸੇਧ ਦੇਣੀ ਜਿਹੜਾ ਹੈ ਉਹ ਜਥੇਦਾਰ ਦਾ ਕੰਮ ਨਹੀਂ ਹੈ, ਜਾਂ ਸਿਰਫ ਇਹਨਾਂ ਮੁੱਦਿਆਂ ਤੇ ਸਿਆਸਤ ਕਰਨੀ ਉਹੀ ਇੱਕ ਸਾਡਾ ਕੰਮ ਰਹਿ ਗਿਆ ਹੈ? ਕਿ ਜਥੇਦਾਰ ਹੁਣ ਅਕਾਲੀ ਦਲ ਜੋ ਸਟ੍ਰੈਟਜੀ ਅਪਣਾ ਰਿਹਾ ਹੈ ਉਸ ਦੇ ਹਿੱਸੇ ਦੇ ਮੁਤਾਬਿਕ ਹੀ, ਉਸ ਸਟ੍ਰੈਟਜੀ, ਉਸ ਰਣਨੀਤੀ ਦੇ ਮੁਤਾਬਿਕ ਹੀ ਬਿਆਨ ਦੇ ਰਹੇ ਨੇ? ਉਹਨਾਂ ਦੇ ਜੋ ਦੋ ਤਿੰਨ ਬਿਆਨ ਪਿਛਲੇ ਦਿਨਾਂ ਦੇ ਵਿੱਚ ਆਏ ਨੇ, ਉਸ ਤੋਂ ਇਹੀ ਲੱਗ ਰਿਹਾ ਹੈ, ਚਾਹੇ ਉਹ ਭਾਸ਼ਾ ਦੇ ਮੁੱਦੇ ਨੂੰ ਲੈ ਕੇ ਬਿਆਨ ਦਿੱਤੇ ਹੋਣ ਜਾਂ ਅੱਜ ਹਿਮਾਚਲ ਦੇ ਇਨਸੀਡੈਂਟ ਦਾ ਕੋਈ ਬਿਆਨ ਹੈ ਜਿਹੜਾ ਦਿੱਤਾ ਗਿਆ ਉਹਨਾਂ ਵੱਲੋਂ, ਜਾਂ ਜਿਹੜੇ sgpc ਵੱਲੋਂ ਉਸ ਮੁਕਾਬਲੇ ਦੇ ਉੱਤੇ ਹੀ ਸਵਾਲ ਖੜ੍ਹੇ ਕੀਤੇ ਗਏ ਨੇ, ਇਹ ਸਾਰੇ ਬਿਆਨਾਂ ਤੋਂ ਇਹ ਲੱਗ ਰਿਹਾ ਹੈ ਕਿ ਸ਼ਾਇਦ ਜਿਹੜੀ ਹੁਣ ਇਹਨਾਂ ਦੀ ਰਣਨੀਤੀ ਹੈ ਉਹ ਇਹ ਬਣ ਗਈ ਹੈ ਕਿ ਇਸ ਤਰੀਕੇ ਦੀ ਸਿਆਸਤ ਹੋਏਗੀ ਜਿੱਥੇ ਮਾਈਨੋਰਿਟੀ ਵਰਸਿਸ ਮੈਜੋਰਿਟੀ, ਹਿੰਦੂ ਤੇ ਸਿੱਖ ਧਰਮ ਜਿਹੜਾ ਹੈ ਉਸ ਦੇ ਵਿੱਚ ਜੋ ਪੋਲਰਾਈਜੇਸ਼ਨ ਹੁਣ ਤੱਕ ਨਹੀਂ ਹੋ ਸਕੀ ਸੀ, ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਚੀਜ਼ ਦਾ ਫਾਇਦਾ ਜੇ ਅਕਾਲੀਆਂ ਨੂੰ ਲੱਗਦਾ ਹੈ ਕਿ ਇਹਨਾਂ ਨੂੰ ਹੋਵੇਗਾ, ਬੀਜੇਪੀ ਨੂੰ ਲੱਗਦਾ ਹੈ ਕਿ ਉਹਨਾਂ ਨੂੰ ਹੋਵੇਗਾ, ਜਦੋਂ ਪੋਲਰਾਈਜੇਸ਼ਨ ਹੋਵੇਗੀ ਤੇ ਇਹ ਵੋਟਾਂ ਵੰਡੀਆਂ ਜਾਣਗੀਆਂ, ਉਸ ਨਾਲ ਭਾਜਪਾ ਦਾ ਜਿੱਤਣ ਦੇ ਜਿਹੜੇ ਚਾਂਸ ਨੇ ਉਹ ਵੱਧ ਜਾਣਗੇ। ਇਹ ਭਾਜਪਾ ਨੂੰ ਲੱਗਦਾ ਹੈ, ਅਕਾਲੀਆਂ ਨੂੰ ਲੱਗਦਾ ਹੈ ਕਿ ਸਿੱਖ ਜਿਹੜੀ ਵੋਟ ਹੈ ਉਹ ਸਾਡੇ ਕੋਲ ਵਾਪਸ ਆ ਜਾਏਗੀ ਜੇ ਅਸੀਂ ਧਰਮ ਦੇ ਨਾਮ ਤੇ ਇਸ ਤਰ੍ਹਾਂ ਦੀ ਪ੍ਰਚੰਡ ਜਿਹੜੀ ਰਾਜਨੀਤੀ ਆ ਉਹ ਕਰਾਂਗੇ। ਲੇਕਿਨ ਇਹਦੇ ਵਿੱਚ ਨੁਕਸਾਨ ਕਿਸ ਦਾ ਹੋਏਗਾ, ਇਹ ਸ਼ਾਇਦ ਕੋਈ ਵੀ ਨਹੀਂ ਸੋਚ ਰਿਹਾ ਹੈ। ਗੱਲ ਹਮੇਸ਼ਾ ਅਕਾਲੀ ਦਲ ਇਤਿਹਾਸ ਦੀ ਕਰਦਾ ਹੈ, ਹਮੇਸ਼ਾ ਹੀ ਇਤਿਹਾਸ ਦਾ ਹਵਾਲਾ ਦੇ ਕੇ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਓ ਸਾਡੇ ਨਾਲ ਜੁੜੋ, ਲੇਕਿਨ ਇਹ ਲੱਗਦਾ ਹੈ ਕਿ ਇਸ ਇਤਿਹਾਸ ਤੋਂ ਅਕਾਲੀ ਆਗੂ ਜਿਹੜੇ ਨੇ ਉਹ ਸਿੱਖਦੇ ਕੁਛ ਨਹੀਂ ਹਨ। ਗੱਲ ਜ਼ਰੂਰ ਇਤਿਹਾਸ ਦੀ ਕਰਦੇ ਨੇ, ਪਰ ਉਸ ਤੋਂ ਸਿੱਖਿਆ ਕੋਈ ਨਹੀਂ ਲੈਂਦੇ, ਇਹ ਲੱਗ ਰਿਹਾ ਹੈ। ਕਿਉਂਕਿ ਪੰਜਾਬ ਪਹਿਲਾਂ ਹੀ ਬਹੁਤ ਵੱਡੇ ਦੁਖਾਂਤ ਦੇ ਵਿੱਚੋਂ ਲੰਘ ਚੁੱਕਿਆ ਹੈ। ਉਦੋਂ ਵੀ ਇਹੀ ਸਭ ਕੁਝ ਹੋਇਆ ਸੀ, ਧਰਮ ਦੇ ਨਾਮ ਤੇ ਹੀ ਸਿਆਸਤ ਹੋਈ ਸੀ। ਉਦੋਂ ਦੂਜੀ ਧਿਰ ਭਾਜਪਾ ਨਹੀਂ ਸੀ, ਕਾਂਗਰਸ ਸੀ। ਲੇਕਿਨ ਅਸੀਂ ਹਰ ਵਾਰ ਇਹ ਕਹਿ ਦਈਏ ਕਿ ਦੂਸਰਾ ਜਿਹੜਾ ਹੈ ਸਾਜ਼ਿਸ਼ ਕਰ ਰਿਹਾ ਹੈ, ਸਾਡੇ ਖਿਲਾਫ ਸਾਜ਼ਿਸ਼ ਹੋ ਰਹੀ ਹੈ ਤੇ ਅਸੀਂ ਉਹਨਾਂ ਦੇ ਹੱਥਾਂ ਵਿੱਚ ਖੇਡੀਏ ਜਾਈਏ, ਇਹ ਵੀ ਕੋਈ ਅਕਲਮੰਦੀ ਵਾਲਾ ਰਿਐਕਸ਼ਨ ਨਹੀਂ ਹੁੰਦਾ। ਜੇ ਤੁਹਾਨੂੰ ਪਤਾ ਹੈ, ਜੇ ਤੁਸੀਂ ਹਰ ਵਾਰ ਇਹ ਕਹਿੰਦੇ ਹੋ ਕਿ ਸਾਡੇ ਖਿਲਾਫ ਸਾਜ਼ਿਸ਼ਾਂ ਹੁੰਦੀਆਂ ਨੇ, ਤੇ ਫਿਰ ਤੁਸੀਂ ਉਹਨਾਂ ਸਾਜ਼ਿਸ਼ਾਂ ਤੋਂ ਬਚਣ ਦੀ ਕੋਈ ਕੋਸ਼ਿਸ਼ ਕਿਉਂ ਨਹੀਂ ਕਰਦੇ? ਤੁਸੀਂ ਉਹਨਾਂ ਸਾਜ਼ਿਸ਼ਾਂ ਦੇ ਵਿੱਚ ਸ਼ਾਮਲ ਹੋ ਕੇ ਆਪਣਾ ਲਾਹਾ ਖੱਟਣ ਦੀ ਕੋਸ਼ਿਸ਼ ਕਿਉਂ ਕਰਦੇ ਹੋ? ਫਾਇਦਾ ਅਕਾਲੀ ਦਲ ਦਾ ਵੀ ਹੋ ਸਕਦਾ ਹੈ, ਫਾਇਦਾ ਭਾਜਪਾ ਦਾ ਵੀ ਹੋ ਸਕਦਾ ਹੈ, ਲੇਕਿਨ ਨੁਕਸਾਨ ਜਿਹੜਾ ਹੈ ਉਹ ਪੰਜਾਬ ਦੇ ਲੋਕਾਂ ਦਾ ਹੋਏਗਾ। ਜਿਹੜਾ ਆਮ ਨਾਗਰਿਕ ਹੈ ਪੰਜਾਬ ਦਾ, ਸੂਬੇ ਦਾ, ਚਾਹੇ ਉਹ ਸਿੱਖ ਹੋਵੇ, ਚਾਹੇ ਉਹ ਮੁਸਲਮਾਨ ਹੋਵੇ, ਚਾਹੇ ਉਹ ਹਿੰਦੂ ਹੋਵੇ, ਪੀਸੇ ਇਹ ਆਮ ਲੋਕ ਹੀ ਜਾਣਗੇ, ਜਿਵੇਂ ਪਹਿਲਾਂ ਹੋਇਆ ਸੀ। ਪੁਲਿਸ ਵੱਲੋਂ ਚਾਹੇ ਮਾਰੇ ਗਏ ਹੋਣ ਮੁਕਾਬਲਿਆਂ ਦੇ ਵਿੱਚ ਜਾਂ ਚਾਹੇ ਉਹ ਖਾੜਕੂਆਂ ਵੱਲੋਂ ਮਾਰੇ ਗਏ ਸਧਾਰਨ ਲੋਕ ਹੋਣ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਨੇ ਉਹਨਾਂ ਦੀਆਂ ਜਾਨਾਂ ਗਈਆਂ। ਇੱਕ ਨੌਜਵਾਨ ਪੀੜ੍ਹੀ ਪੂਰੇ ਦੀ ਪੂਰੇ ਤਰੀਕੇ ਨਾਲ ਉਹ ਕੁਚਲੀ ਗਈ, ਖਤਮ ਹੋ ਗਈ। ਅੱਜ ਜਿਹੜੇ ਇਹ ਗੱਲਾਂ ਕਰਦੇ ਨੇ ਕਿ ਭਿੰਡਰਾਂ ਵਾਲੇ ਦੇ ਖਿਲਾਫ ਕੋਈ ਕੇਸ ਹੀ ਨਹੀਂ ਸੀ, ਉਹਨੇ ਤਾਂ ਖਾਲਿਸਤਾਨ ਦੀ ਕਦੇ ਕੋਈ ਗੱਲ ਹੀ ਨਹੀਂ ਕੀਤੀ ਸੀ, ਤੇ ਫਿਰ ਇਹ ਜਿਹੜਾ ਕੁਝ ਹੋਇਆ ਇਹ ਕਿਉਂ ਹੋਇਆ, ਉਸ ਚੀਜ਼ ਨੂੰ ਉਹ ਐਕਸਪਲੇਨ ਕਿਉਂ ਨਹੀਂ ਕਰ ਪਾਉਂਦੇ? ਉਹ ਲੋਕਾਂ ਨੂੰ ਫਿਰ ਸਮਝਾ ਕਿਉਂ ਨਹੀਂ ਸਕਦੇ ਕਿ ਇੰਨੀ ਮਾਰ ਕਾਟ ਕਿਉਂ ਹੋਈ, ਕਿਉਂ ਘਰਾਂ ਦੇ ਘਰ ਜਿਹੜੇ ਨੇ ਤਬਾਹ ਹੋ ਗਏ, ਟੱਬਰਾਂ ਦੇ ਟੱਬਰ ਰੁਲ ਗਏ, ਜੇ ਕਦੇ ਕਿਸੇ ਨੇ ਕੁਝ ਮੰਗਿਆ ਹੀ ਨਹੀਂ ਸੀ, ਜੇ ਕਦੇ ਕੋਈ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਹੀ ਨਹੀਂ ਸੀ, ਤੇ ਫਿਰ ਉਹ ਮਾਰ ਧਾੜ ਕਿਉਂ ਹੋਈ, ਐਡਾ ਵੱਡਾ ਦੁਖਾਂਤ ਜਿਹੜਾ ਹੈ ਕਿਉਂ ਵਾਪਰਿਆ? ਇਹ ਵੀ ਤਾਂ ਉਹਨਾਂ ਨੂੰ ਨਾਲ ਹੀ ਫਿਰ ਸਮਝਾਉਣਾ ਚਾਹੀਦਾ ਹੈ ਨਾ। ਖੈਰ, ਗੱਲਾਂ ਜਿਹੜੀਆਂ ਨੇ ਉਹ ਇਸ ਟੌਪਿਕ ਤੇ ਬਹੁਤ ਲੰਬੀਆਂ ਕੀਤੀਆਂ ਜਾ ਸਕਦੀਆਂ ਨੇ, ਪਰ ਅੱਜ ਜੋ ਹੁਣ ਹੋਇਆ ਹੈ, ਜੋ ਦੋ ਮੀਟਿੰਗਾਂ ਹੋਈਆਂ ਨੇ, ਇੱਕ ਅਕਾਲੀ ਦਲ ਦੀ ਹੋਈ ਹੈ, ਇੱਕ ਸ਼੍ਰੋਮਣੀ ਕਮੇਟੀ ਦੀ ਹੋਈ ਹੈ, ਉਸ ਤੋਂ ਇਹ ਚੀਜ਼ ਤਾਂ ਸਾਫ਼ ਹੋ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਦਾ ਰੁਖ ਕੀ ਰਹੇਗਾ, ਉਹ ਕਿਸ ਤਰ੍ਹਾਂ ਦੀ ਸਿਆਸਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਉਹ ਇੱਕ ਤਾਂ ਸਾਫ਼ ਜਿਹੜਾ ਵਿਰੋਧੀ ਧਿਰਾਂ ਦੇ ਪਾਸੇ ਆ ਕੇ ਖੜ੍ਹੇ ਹੋ ਗਏ ਨੇ। ਲੱਗਦਾ ਹੈ ਕਿ ਭਾਜਪਾ ਨਾਲ ਹੁਣ ਗੱਠਜੋੜ ਦੀਆਂ ਉਮੀਦਾਂ ਖਤਮ ਹੋ ਹੀ ਗਈਆਂ ਸਮਝੋ, ਖਾਸ ਕਰ ਅਕਾਲੀ ਦਲ ਬਾਦਲ ਧੜੇ ਦੀ ਜੇ ਆਪਾਂ ਗੱਲ ਕਰੀਏ। ਹੁਣ ਕਾਂਗਰਸ ਦੇ ਨਾਲ ਕਿੰਨੀਆਂ ਨਜ਼ਦੀਕੀਆਂ ਵਧਣਗੀਆਂ ਜਾਂ ਵੱਧ ਸਕਦੀਆਂ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਉਧਰੋਂ ਦੂਜੇ ਪਾਸੇ ਹੁਣ ਨਜ਼ਰਾਂ ਕੱਲ੍ਹ ਹੋਣ ਵਾਲੀ ਜਿਹੜੀ ਭਰਤੀ ਮੁਹਿੰਮ ਹੈ, ਜੋ ਕੱਲ੍ਹ ਨੂੰ ਸ਼ੁਰੂ ਹੋਣ ਜਾ ਰਹੀ ਹੈ, ਉਸ ਦੇ ਉੱਪਰ ਟਿਕ ਗਈਆਂ ਨੇ ਕਿ ਉਸ ਦੇ ਉੱਪਰ ਕੀ ਹੋਏਗਾ, ਕੀ ਜਿਹੜੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਅਕਾਲੀ ਦਲ ਬਾਦਲ ਵੱਲੋਂ ਲਗਾਏ ਗਏ ਨੇ ਉਹ ਇੰਟਰਵੀਨ ਕਰਨਗੇ, ਉਹ ਕੋਈ ਆਪਣਾ ਹੁਕਮ ਜਾਰੀ ਕਰ ਦੇਣਗੇ ਕਿ ਉਹ ਕਮੇਟੀ ਨੂੰ ਭੰਗ ਕਰਨਗੇ ਜਾਂ ਉਹ ਭਰਤੀ ਦੀ ਸ਼ੁਰੂਆਤ ਹੋਣ ਦੇਣਗੇ। ਜੇ ਭਰਤੀ ਦੀ ਸ਼ੁਰੂਆਤ ਹੋ ਜਾਂਦੀ ਹੈ, ਕੱਲ੍ਹ ਸਾਰੇ ਜਿਹੜੇ ਧੜੇ ਬਾਦਲ ਦੇ ਉਲਟ ਨੇ, ਵਿਰੋਧੀ ਨੇ, ਉਹਨਾਂ ਵੱਲੋਂ ਕਾਲ ਦਿੱਤੀ ਗਈ ਹੈ ਕਿ ਅੰਮ੍ਰਿਤਸਰ ਸਾਹਿਬ ਪਹੁੰਚਣ, ਜਦੋਂ ਉੱਥੋਂ ਅਰਦਾਸ ਕਰਕੇ ਭਰਤੀ ਮੁਹਿੰਮ ਦੀ ਸ਼ੁਰੂਆਤ ਹੋਣੀ ਹੈ। ਉੱਥੇ ਕੱਲ੍ਹ ਇਕੱਠ ਕਿੰਨਾ ਹੋਏਗਾ ਉਸ ਤੋਂ ਵੀ ਥੋੜ੍ਹਾ ਇੰਡੀਕੇਸ਼ਨ, ਅੰਦੇਸ਼ ਮਿਲੇਗਾ ਕਿ ਭਰਤੀ ਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਮਿਲੇਗਾ। ਅਰਦਾਸ ਕੌਣ ਕਰਦਾ ਹੈ, ਕਿ ਗਿਆਨੀ ਹਰਪ੍ਰੀਤ ਸਿੰਘ ਉੱਥੇ ਮੌਜੂਦ ਹੋਣਗੇ ਇਸ ਮੁਹਿੰਮ ਦਾ ਆਗਾਜ਼ ਕਰਨ ਦੇ ਲਈ, ਇਹ ਵੀ ਦੇਖਣਾ ਪਏਗਾ। ਸੋ ਕੱਲ੍ਹ ਨੂੰ ਜੋ ਕੁਝ ਹੋਣ ਜਾ ਰਿਹਾ ਹੈ ਉਸ ਦੇ ਉੱਤੇ ਹੁਣ ਸਾਰੇ ਪੰਥ ਦੀਆਂ ਨਜ਼ਰਾਂ ਜਿਹੜੀਆਂ ਨੇ ਉਹ ਟਿਕੀਆਂ ਜ਼ਰੂਰ ਰਹਿਣਗੀਆਂ ਕਿ ਅੱਜ ਵਾਲੀ ਅਪੀਲ ਦਾ ਹਵਾਲਾ ਦੇ ਕੇ ਜਥੇਦਾਰ ਕੋਈ ਉਸ ਕਮੇਟੀ ਨੂੰ ਭੰਗ ਕਰਨ ਦਾ ਆਦੇਸ਼ ਦੇਣਗੇ ਜਾਂ ਭਰਤੀ ਸ਼ੁਰੂਆਤ ਜਿਹੜੀ ਹੈ ਉਹ ਹੋ ਜਾਏਗੀ। ਜੇ ਭਰਤੀ ਦੀ ਸ਼ੁਰੂਆਤ ਕੱਲ੍ਹ ਹੋ ਜਾਂਦੀ ਹੈ ਤੇ ਉਸ ਨੂੰ ਭਰਵਾਂ ਹੁੰਗਾਰਾ ਮਿਲਦਾ ਹੈ, ਫੇਰ ਜਿਹੜੀ ਰਾਜਨੀਤੀ ਆ ਉਹ ਇੱਕ ਹੋਰ ਕਰਵਟ ਲਏਗੀ। ਉਹਦੇ ਨਾਲ ਹੀ ਇੱਕ ਤੀਸਰਾ ਪਹਿਲੂ ਜਿਹੜਾ ਅੰਮ੍ਰਿਤਪਾਲ ਦੇ ਸਾਥੀਆਂ ਦੀ ਰਿਹਾਈ ਨਾਲ ਸ਼ੁਰੂ ਹੋਇਆ ਹੈ, ਉਸ ਉੱਪਰ ਵੀ ਕਾਫੀ ਕਿਆਸਰਾਈਆਂ ਲੱਗ ਰਹੀਆਂ ਨੇ ਕਿ ਉਹ ਪੰਥਕ ਸਿਆਸਤ ਦੇ ਵਿੱਚ ਕੀ ਅਸਰ ਪਾਏਗਾ। ਖੈਰ, ਇਹਨਾਂ ਗੱਲਾਂ ਦੀ ਚਰਚਾ ਜਿਹੜੀ ਹੈ ਉਹ ਅਸੀਂ ਆਉਣ ਵਾਲੀਆਂ ਐਪੀਸੋਡਸ ਦੇ ਵਿੱਚ ਤੁਹਾਡੇ ਨਾਲ ਜ਼ਰੂਰ ਕਰਾਂਗੇ, ਕਿਸ ਚੀਜ਼ ਦਾ ਕਿਵੇਂ ਅਸਰ ਪੈਂਦਾ ਹੈ। ਫਿਲਹਾਲ ਅੱਜ ਜੋ ਅਕਾਲੀ ਦਲ ਨੇ ਆਪਣਾ ਰਸਤਾ ਤੈਅ ਇਖਤਿਆਰ ਕਰ ਲਿਆ ਹੈ, ਜੋ ਧਾਮੀ ਦੇ ਨੂੰ ਅਪੀਲ ਕੀਤੀ ਜਾ ਰਹੀ ਹੈ, ਬੇਨਤੀ ਕੀਤੀ ਜਾ ਰਹੀ ਹੈ ਕਿ ਉਹ ਵਾਪਸ ਆਉਣ, ਲੱਗਦਾ ਹੈ ਕਿ ਜਥੇਦਾਰ ਧਾਮੀ ਦੁਬਾਰਾ ਪ੍ਰਧਾਨਗੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਦੀ ਉਹ ਸਾਂਭਣਗੇ ਤੇ ਜਿਹੜਾ ਇਹ ਡਰਾਮਾ ਸੀ ਉਹਦਾ ਇੱਕ ਪਾਰਟ ਹੈ ਉਹ ਖਤਮ ਹੋ ਜਾਏਗਾ ਤੇ ਨਵੇਂ ਸਿਰੇ ਤੋਂ ਜਿਹੜੀ ਸਿਆਸਤ ਹੈ ਉਹ ਸ਼ੁਰੂ ਹੋ ਜਾਏਗੀ। ਕੱਲ੍ਹ ਨੂੰ ਫੇਰ ਮਿਲਦੇ ਹਾਂ ਤੁਹਾਡੇ ਨਾਲ, ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਭਰਤੀ ਮੁਹਿੰਮ ਜਿਹੜੀ ਹੈ ਉਸ ਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ, ਉਸ ਦੇ ਵਿੱਚ ਕੀ ਕੀ ਘਟਨਾਵਾਂ ਹੁੰਦੀਆਂ ਨੇ। ਉਦੋਂ ਤੱਕ ਦੇ ਲਈ ਇਜਾਜ਼ਤ ਦਿਓ, ਧੰਨਵਾਦ।